جیہڑا ਇੱਥੇ ਆ ਕੇ ਵਸਦਾ, ਉਹਨੂੰ ਉਂਝ ਹੀ ਇਸ਼ਕ ਹੋ ਜਾਂਦਾ ਏ, ਨਾ ਚਾਹੁੰਦਿਆਂ ਵੀ। ਲਾਹੌਰ ਤੇ ਇੱਕ ਬੋਲੀ ਹੈ ਜੀ ਕਿ ਤੇਰੀ ਵੱਖਰੀ ਜ਼ਮਾਨੇ ਵਿੱਚੋਂ ਟੋਰ ਏ, ਨੀ ਤੂੰ ਤਾਂ ਚੁੰਨੀ ਵਿੱਚ ਬੰਨ੍ਹਿਆ ਲਾਹੌਰ ਏ, ਤੇਰੀ ਵੱਖਰੀ।
ਵਾਹ ਵਾਹ। ਕਿਆ ਬਾਤ।
ਬੋਲੀ ਬੇਸਿਕਲੀ ਜੇਹੜੀ ਨਾ ਜੀ, ਇੱਕ ਸਾਡੀ ਪੰਜਾਬ ਦੀ ਇੱਕ ਬੜੀ ਕਦੀਮ ਇੱਕ ਸਿਨਫ ਹੈ। ਮਾਹੀਆ ਕਿੰਨੇ ਆਖਿਆ, ਕਿਸੇ ਨੂੰ ਨਹੀਂ ਪਤਾ। ਅੱਛਾ, ਢੋਲਾ ਕਿੰਨੇ ਪਹਿਲੀ ਵਾਰੀ ਆਖਿਆ, ਟੱਪਾ ਕਿੰਨੇ ਆਖਿਆ। ਸ਼ਹਿਰੋਂ ਲੰਘਿਆ ਸਪੇਰਿਆਂ ਦਾ ਕਾਫਲਾ ਤੇ ਜ਼ਹਿਰ ਹੱਥੋਂ ਹੱਥ ਵਿਕਿਆ।
ਹਾਏ, ਵਾਹ ਵਾਹ ਵਾਹ।
ਤੇ ਜ਼ਹਿਰ ਹੱਥੋਂ ਹੱਥ ਵਿਕਿਆ ਨੀ ਜਿੰਦ ਮੇਰੀਏ। ਤੇ ਪਹਿਲੀ ਬੋਲੀ ਨਾ ਜੀ ਉਸ ਵੇਲੇ ਹੋਈ। ਵਾਹ। ਉਹ ਅੱਧ ਦਾ ਰਾਤ, ਅੱਧ the time ਸੀ।
ਯਸੂ ਪੰਜੂ ਹਾਰ ਕਬੂਤਰ ਡੋਲੀ, ਛੇਵਾਂ ਝੱਲਾ ਮੈਂ। ਯਸੂ ਪੰਜੂ ਹਾਰ ਕਬੂਤਰ ਡੋਲੀ, ਛੇਵਾਂ ਝੱਲਾ ਮੈਂ। ਸੁਫਨੇ ਸਾਰੇ ਟੱਬਰ ਦੇ ਤੇ ਵੇਖਣ ਆਲਾ ਕੱਲਾ ਮੈਂ। ਅਸਲਾਮ ਅਲੈਕੁਮ ਜੀ, ਜਿੱਥੇ ਜਿੱਥੇ ਪੰਜਾਬੀ ਵਸ ਰਹੇ ਨੇ, ਜੇਹੜੇ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਸਾਰਿਆਂ ਨੂੰ Zain Bajwa Podcast ਅੰਦਰ ਜੀ ਆਇਆਂ ਨੂੰ ਆਖਦੇ ਆਂ। ਤੇ ਅੱਜ ਦੇ ਜੇਹੜੇ ਜੀ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਤਾਰੁਫ਼ ਕੀ ਏ, ਉਹਨਾਂ ਦੇ ਬਾਰੇ ਚ ਕੀ ਕਹਿਣਾ ਏ, ਕੀ ਨਹੀਂ ਕਹਿਣਾ, ਉਹ ਆਪ ਬੋਲ ਕੇ ਦੱਸਣਗੇ। ਬਸ ਉਹਨਾਂ ਦੀ ਇੱਕ ਬੋਲੀ ਜੇਹੜੀ ਏ, ਉਹ ਤੁਹਾਨੂੰ ਸੁਣਾ ਦਿੰਨੇ ਆਂ। ਕਹਿੰਦੇ ਆ ਕਿ ਪਲ ਵਸਲ ਦੇ ਪਾਉਣ ਧਮਾਲਾਂ, ਪਲ ਵਸਲ ਦੇ ਪਾਉਣ ਧਮਾਲਾਂ, 1.25 ਲੱਖ ਡੀਵੇ ਮੰਨਤਾਂ ਦੇ ਬਾਲਾਂ, ਨੀ ਅੱਜ ਗੁੰਨਦੀ ਦਾ ਆਟਾ ਉੱਡਿਆ। ਸਾਡੇ ਨਾਲ ਅੱਜ ਪੋਡਕਾਸਟ ਅੰਦਰ ਜੁੜਦੇ ਆ ਜੀ GM Shah ਸਾਹਿਬ। ਅਸਲਾਮ ਅਲੈਕੁਮ ਭਾਜੀ।
ਜੀ, ਵਾਲੇਕੁਮ ਸਲਾਮ ਭਾਜੀ, ਕੀ ਹਾਲ ਚਾਲ ਹੈ? ਬਿਸਮਿੱਲਾ, ਸਭ ਧੰਨਵਾਦ ਜੀ ਬਹੁਤ ਸਾਰਾ।
ਜੀ ਆਇਆਂ ਨੂੰ ਆਖਦੇ ਆ ਜੀ। ਭਾਜੀ, ਹੁਣ ਜੇਹੜਾ ਆਪ ਦੱਸੋ, ਇਹ ਅੱਜ ਜੀ, ਆਹ ਵੇਖੋ, ਅੱਜ ਸਾਰਾ ਕੁਝ ਮੈਂ ਰੱਖ ਤਾ ਤੇ ਅੱਜ ਸ਼ਾਹ ਜੀ ਹੋਰਾਂ ਨਾਲ ਜੇਹੜਾ ਨਾ ਉਹ ਗੱਲ ਬਾਤ ਹੀ ਹੋਰ ਤਰੀਕੇ ਦੀ ਹੋਣੀ ਏ। ਭਾਜੀ, ਬਿਸਮਿੱਲਾ ਕਰੋ, ਕੁਝ ਸੁਣਾਓ ਪਹਿਲੇ।
ਮੇਰੇ ਖਿਆਲ ਭਾਜੀ, ਜੇਹੜੀ ਤੁਸੀਂ ਬੋਲੀ ਸੁਣਾਈ ਹੈ, ਔਰ ਜੇਹੜਾ ਸ਼ੇਰ ਪੜ੍ਹਿਆ, ਮੈਂ ਕਿਹਾ ਬੋਲੀ ਇੱਕ ਅੱਧੀ ਨਜ਼ਰ ਕਰਦੇ ਆਂ ਆਪਣੇ ਦੇਖਣ ਵਾਲਿਆਂ ਵਾਸਤੇ ਔਰ ਸੁਣਨ ਵਾਲਿਆਂ ਵਾਸਤੇ, ਤੇ ਫਿਰ ਅੱਗੇ ਗੱਲ ਟੋਰਦੇ ਆਂ।
ਹਾਂਜੀ।
ਉਹ ਹੈ ਜੀ ਕਿ ਹੋ ਹੋ ਪਲ ਵਸਲ ਦੇ ਪਾਉਣ ਧਮਾਲਾਂ, 1.25 ਲੱਖ ਡੀਵੇ ਮੰਨਤਾਂ ਦੇ ਬਾਲਾਂ।
ਆਹਾ, ਵਾਹ। ਆਹਾ।
ਨੀ ਅੱਜ ਗੁੰਨਦੀ ਦਾ ਆਟਾ ਉੱਡਿਆ।
ਵਾਹ, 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 ਵਾਹ।
ਹਾਏ, ਨੀ ਅੱਜ ਗੁੰਨਦੀ ਦਾ ਆਟਾ ਉੱਡਿਆ।
ਕਿਆ ਬਾਤ!
ਹੈਂ ਜੀ?
ਵਾਹ ਜੀ ਵਾਹ।
ਮੇਰੇ ਖਿਆਲ ਬਹੁਤ ਹੈ।
ਨਹੀਂ ਨਹੀਂ, ਇੱਕ ਅੱਧੀ ਹੋਰ ਸੁਣਾ ਦਿਓ ਹੁਣ।
ਚਲੋ ਜੀ, ਇੱਕ ਲਾਹੌਰ ਦੀ ਬੋਲੀ ਹੈ ਜੀ।
ਹਾਂ ਜੀ।
ਇਹ ਸ਼ਹਿਰ ਨਾਲ ਵੈਸੇ ਜੇਹੜਾ ਇੱਥੇ ਆ ਕੇ ਵਸਦਾ, ਉਹਨੂੰ ਉਂਝ ਹੀ ਇਸ਼ਕ ਹੋ ਜਾਂਦਾ ਏ, ਨਾ ਚਾਹੁੰਦਿਆਂ ਵੀ। ਲਾਹੌਰ ਤੇ ਇੱਕ ਬੋਲੀ ਹੈ ਜੀ ਕਿ ਹੋ ਹੋ ਤੇਰੀ ਵੱਖਰੀ ਜ਼ਮਾਨੇ ਵਿੱਚੋਂ ਟੋਰ ਏ।
ਵਾਹ ਵਾਹ।
ਨੀ ਤੂੰ ਤਾਂ ਚੁੰਨੀ ਵਿੱਚ ਬੰਨ੍ਹਿਆ ਲਾਹੌਰ ਏ।
ਹਾਏ, ਕਿਆ ਬਾਤ।
ਤੇਰੀ ਵੱਖਰੀ ਜ਼ਮਾਨੇ ਵਿੱਚੋਂ ਟੋਰ ਏ, ਨੀ ਤੂੰ ਤਾਂ ਚੁੰਨੀ ਵਿੱਚ ਬੰਨ੍ਹਿਆ ਲਾਹੌਰ ਏ। ਵਾਹ। ਨੀ ਮਿਸ਼ਰੀ ਦੀ ਡੱਲ ਰੰਗੀਏ।
ਆਹਾ, ਕਿਆ ਬਾਤ।
ਹਾਏ, ਨੀ ਮਿਸ਼ਰੀ ਦੀ ਡੱਲ ਰੰਗੀਏ।
ਕਿਆ ਬਾਤ ਹੈ ਸ਼ਾਹ ਜੀ, ਵਾਹ ਵਾਹ।
ਬਹੁਤ ਸ਼ੁਕਰੀਆ ਭਾਜੀ।
ਲੋ ਜੀ ਮਿੱਤਰੋ, ਇਹ ਤੁਹਾਨੂੰ ਹੁਣ ਸਮਝ ਆ ਗਈ ਹੋਣੀ ਹੈ ਕਿ ਅੱਗੇ ਹੁਣ ਕੀ ਹੋਣ ਵਾਲਾ ਏ। ਇਹ ਹਾਲੇ ਆਪਾਂ ਸ਼ੁਰੂ ਹੋਏ ਆਂ।
ਹਲੇ ਗਲਾ ਤਰ ਹੋਇਆ।
ਆਹੋ। ਤੇ ਸ਼ਾਹ ਜੀ, ਮੈਨੂੰ ਆਹ ਦੱਸੋ, ਬੋਲੀਆਂ ਤੋਂ ਆਪਾਂ ਸ਼ੁਰੂ ਕੀਤਾ, ਇਹਦੇ ਤੇ ਹੀ ਗੱਲ ਕਰਦੇ ਆਂ ਪਹਿਲਾਂ।
ਜੀ, ਬਿਸਮਿੱਲਾ।
ਇਹ ਬੋਲੀਆਂ ਜਿਹੜੀਆਂ, ਇਹ ਤੁਸੀਂ ਕਦੋਂ ਤੋਂ ਬੋਲਣੀਆਂ ਸ਼ੁਰੂ ਹੋਏ ਹੋ ਕਿ ਕਦੋਂ ਤੋਂ ਲਿਖਣੀਆਂ ਸ਼ੁਰੂ ਕੀਤੀਆਂ?
ਖੈਰ, ਬੰਦਾ ਤੇ ਜੀ ਜੰਮਦੇ ਹੀ ਬੋਲੀ ਬੋਲਣ ਲੱਗ ਜਾਂਦਾ ਏ।
ਵਾਹ ਵਾਹ।
ਦੇਖੋ ਨਾ, ਕਦੀ ਨੀ ਨੀ ਕਰਦੇ, ਕਦੀ ਈ ਕਰਦੇ।
ਕੁਝ ਨਾ ਕੁਝ ਤਾਂ ਬੋਲਦਾ।
ਕੁਦਰਤ ਜਿਹੜੀ ਉਹਨੂੰ ਵਦੀਅਤ ਕਰ ਦਿੰਦੀ ਕਿ ਹੁਣ ਕੁਝ ਬੋਲ, ਹਾਂ, ਕੋਈ ਗੱਲ ਕਰ। ਬੋਲੀ ਬੇਸਿਕਲੀ ਜਿਹੜੀ ਨਾ ਜੀ, ਇੱਕ ਸਾਡੀ ਪੰਜਾਬ ਦੀ ਇੱਕ ਬੜੀ ਕਦੀਮ ਇੱਕ ਸਿਨਫ ਹੈ। ਕਿਸੇ ਵੀ ਅਦਬ ਦੀਆਂ ਕੁਝ ਐਸੀਆਂ ਸਿਨਫਾਂ ਨੇ ਕਿ ਜਿਨ੍ਹਾਂ ਦੇ ਬਾਰੇ 'ਚ ਤੁਸੀਂ ਉਚੇਚਾ ਇਹ ਦੱਸ ਨਹੀਂ ਸਕਦੇ ਕਿ ਪਹਿਲੀ ਵਾਰੀ ਕਿੰਨੇ ਕਹੀ। ਮਾਹੀਆ ਕਿੰਨੇ ਆਖਿਆ, ਕਿਸੇ ਨੂੰ ਨਹੀਂ ਪਤਾ। ਅੱਛਾ, ਢੋਲਾ ਕਿੰਨੇ ਪਹਿਲੀ ਵਾਰੀ ਆਖਿਆ, ਟੱਪਾ ਕਿੰਨੇ ਆਖਿਆ। ਇਸੇ ਤਰ੍ਹਾਂ ਤੁਸੀਂ ਕਹਿ ਲਵੋ ਕਿ ਜਿਸ ਤਰ੍ਹਾਂ ਹੁਣ ਅਸੀਂ ਬੋਲੀਆਂ ਦੀ ਗੱਲ ਕਰ ਰਹੇ ਹਾਂ, ਕਿ ਬੋਲੀ ਇੱਕ ਐਸੀ ਸਿਨਫ ਹੈ ਕਿ ਜਿਹੜਾ ਮੈਨੂੰ ਤੇ ਹਲੇ ਤੱਕ ਨਹੀਂ ਪਤਾ ਲੱਗਿਆ, ਸ਼ਾਇਦ ਇਹਦੇ 'ਚ ਮੈਂ ਆਪਣੀ ਨਲਾਇਕੀ ਸਮਝਦਾ ਕਿ ਸ਼ਾਇਦ ਹਲੇ ਉਸ ਖੁਰੇ ਤੱਕ ਮੈਂ ਨਹੀਂ ਪਹੁੰਚ ਸਕਿਆ ਜਿੱਥੇ ਬਹਿ ਕੇ ਮੈਂ ਬੋਲੀਆਂ ਦੇ ਕੱਪੜੇ ਧੋਣੇ ਆ ਕਿ ਇਹ ਅੱਛਾ ਇਹ ਨੇ।
ਅੱਛਾ, ਇੱਥੋਂ ਸ਼ੁਰੂ ਹੋਇਆ।
ਇੱਥੋਂ ਸ਼ੁਰੂ ਹੋਇਆ। ਲੇਕਿਨ ਇਹ ਹੈ ਕਿ ਇੱਕ ਬੜੀ ਕਦੀਮ ਸਿਨਫ ਹੈ ਔਰ ਇਹ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਕਿ ਜਿਹੜੀਆਂ ਨਾ ਜੀ ਸੀਨਾ ਬਸੀਨਾ, ਨਸਲ ਦਰ ਨਸਲ ਐਵੇਂ ਹੀ ਆਉਂਦੀਆਂ ਜਾਂਦੀਆਂ ਨਾਲ। ਹਾਂ ਜੀ। ਤੇ ਬੋਲੀ ਵੀ ਉਹਨਾਂ ਚੋਂ ਇੱਕ ਐਸੀ ਸਿਨਫ ਹੈ ਔਰ ਬੜੀ ਨਾਯਾਬ ਸਿਨਫ ਹੈ। ਵੈਸੇ ਤੇ ਬੋਲੀ ਦਾ ਜਿਹੜਾ ਤੁਸੀਂ ਕਹਿ ਲਵੋ ਕਿ ਜਿਹੜੀ ਬੁਣਤ ਹੈ, ਜਿਹੜਾ ਇਹਦਾ ਸਟਰਕਚਰ ਹੈ, ਇਹਦੀ ਫਾਰਮੇਸ਼ਨ ਹੈ, ਹਈਅਤ ਜਿਹੜੀ ਹੈ, ਹਾਂ ਜੀ, ਉਹ ਡੇਢ ਮਿਸਰੇ ਦੀ ਹੈ। ਲੇਕਿਨ ਸਾਡੇ ਕੁਝ ਹੋਰ ਵੀ ਸੱਜਣ ਨੇ ਜਿਹੜੇ ਢਾਈ ਮਿਸਰੇ 'ਚ ਬੋਲੀਆਂ ਕਹਿਣ ਡਏ ਨੇ। ਤੇ ਮੈਨੂੰ ਜ਼ਿਆਦਾ ਜਿਹੜੀ ਸਹੂਲਤ ਲੱਭੀ, ਉਹ ਢਾਈ ਮਿਸਰਿਆਂ 'ਚ ਹੀ ਲੱਭੀ। ਅੱਛਾ। ਹਰ ਬੰਦੇ ਦਾ ਆਪਣਾ ਇੱਕ, ਤੁਸੀਂ ਕਹਿ ਲਓ, ਡਿਕਸ਼ਨ ਹੁੰਦਾ ਹੈ ਜਾਂ ਉਹਨੂੰ ਸੁਖਾਲਾ ਹੁੰਦਾ ਹੈ ਕੋਈ ਗੱਲ ਕਰਨ 'ਚ ਨਾ। ਉਹ ਕਈਆਂ ਨੂੰ ਤੁਸੀਂ ਦੇਖਿਆ ਹੋਣਾ ਕਿ ਉਹ ਅੱਧ ਮਿਸਰਾ ਗੱਲ ਕਰਨਗੇ ਤੇ ਉਹ ਆਪਣੇ ਵੱਲੋਂ ਪੂਰੀ ਹੁੰਦੀ ਉਹ ਗੱਲ।
ਪੂਰੀ ਗੱਲ ਹੋ ਜਾਂਦੀ।
ਅੱਛਾ, ਉਹ ਕਈਆਂ ਦਾ ਕਿਉਂਕਿ ਉਹਨਾਂ ਨੂੰ ਸੁੱਖ ਉਹਦੇ ਚੋਂ ਲੱਭ ਰਿਹਾ ਹੁੰਦਾ ਹੈ। ਉਹਨਾਂ ਨੂੰ ਲਿਖਣ ਦੀ ਜਿਹੜੀ ਉਹ ਕਹਿ ਲਵੋ ਕਿ ਜਿਹੜਾ ਉਹਨਾਂ ਨੂੰ ਸਹੂਲਤ ਹੁੰਦੀ ਏ, ਉਹ ਅੱਧੇ ਮਿਸਰੇ 'ਚ ਜਾਂ ਪੂਰੇ ਮਿਸਰੇ 'ਚ ਜਾਂ ਕਈਆਂ ਨੂੰ ਡੇਢ 'ਚ ਹੋ ਜਾਂਦੀ ਏ। ਅੱਛਾ, ਮੈਂ ਇੱਕ ਹੋਰ ਗੱਲ ਕਰਾਂ, ਜਦੋਂ ਅਸੀਂ ਬੋਲੀਆਂ ਨੂੰ ਗਾਉਂਦੇ ਹਾਂ تے جیہڑی ڈیڑھ مصرعے دی بولی اے نا، اوہدا ادھا مصرع جدوں پلٹائی دا اے نا، تے اوہ وی 2، 2.25، 2.5 مصرعے چ ای آ جاندا اے۔
اچھا۔ ہاں۔ اوہ مطلب کہ گان دے حوالے نال جیہڑا، جدوں اوہنوں گا کے ورتیا جاندا بولی نوں، تے اوس ویلے اوہ فیر اوہ کی کہندے آ، راگاں دے حساب نال، سراں دے حساب نال۔
ہاں جی، بالکل۔ یا اوہدی جیہڑی کمپوزیشن اے، ہاں جی۔ اوہ تسیں کدی دیکھو نا جی، تے اوہ جدوں تسیں پلٹاؤ گے ادھا مصرع، تے اوہ تہانوں انج ای لگے گا جیویں ساڈے اک بڑے اچھے سوہنے سجن نیں اسامہ عندلیب، اوہناں دی اک بولی اے۔ ہن اوہ اگر میں تہانوں گا کے ویسے اک آئیڈیا دین واسطے کہ اوہناں دی اوہ ڈیڑھ مصرعے دی بولی جدوں میں پڑھوں گا تے تہانوں لگے گا کہ ادھا مصرع رپیٹ ہویا اے تے اوہ اونے ہی وزن چ آ گیا۔ جس طرح مثال دے طور تے اک بڑی اچھی بولی اے، میرے بڑے اچھے سجن متر نیں۔
جی، جی۔
تے اوہ کہندے نیں کہ ہو ہو شہروں لنگھیا سپیریاں دا قافلہ۔
آہا۔
ہائے۔
واہ واہ۔
شہروں لنگھیا سپیریاں ਦਾ ਕਾਫ਼ਲਾ, ਸ਼ਹਿਰੋਂ ਲੰਘਿਆ ਸਪੇਰਿਆਂ ਦਾ ਕਾਫ਼ਲਾ, ਤੇ ਜ਼ਹਿਰ ਹੱਥੋਂ ਹੱਥ ਵਿਕਿਆ।
ਹਾਏ, ਵਾਹ, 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 ਵਾਹ।
ਤੇ ਜ਼ਹਿਰ ਹੱਥੋਂ ਹੱਥ ਵਿਕਿਆ ਨੀ ਜਿੰਦ ਮੇਰੀਏ। ਆਹਾ। ਹੁਣ ਤੁਸੀਂ ਦੇਖੋ ਨਾ, ਉਹ ਜਦੋਂ ਉਹਦੀ ਕੰਪੋਜ਼ੀਸ਼ਨ ਚ ਆਈ ਏ ਗੱਲ, ਤੇ ਤੁਹਾਨੂੰ ਐਵੇਂ ਲੱਗਿਆ ਕਿ ਜਿਵੇਂ 2.25, 2.5 ਜਾਂ 2.75 ਮਸਰੇ ਬਣ ਗਏ।
ਹਾਂਜੀ, ਹਾਂਜੀ।
ਤੇ ਉਹ ਇਹ ਹੈ, ਬਾਕੀ ਠੀਕ ਏ, ਜਿਹੜਾ ਜਿੱਥੇ ਕਹਿਣ ਡਿਆ, ਸੋਹਣਾ ਕਹਿਣ ਡਿਆ ਭਾਜੀ, ਹਾਂ।
ਸੋਹਣੀ ਗੱਲ ਏ। ਸ਼ਾਹ ਜੀ, ਇਹ ਦੱਸੋ, ਤੁਸੀਂ ਪਹਿਲੀ ਵਾਰੀ ਪਹਿਲੀ ਬੋਲੀ ਕਿਹੜੀ ਕਹੀ ਸੀ? ਹਾਂ। ਤੇ ਕਦੋਂ ਕਹੀ ਸੀ?
ਤੁਸੀਂ ਨਾ ਭਾਜੀ, ਰੇਡੀਓ ਪਾਕਿਸਤਾਨ ਦੇ ਸਾਹਮਣੇ ਨਾ ਇੱਕ ਘਾਟੀ ਲੱਥਦੀ ਏ ਬੀਬੀਆਂ ਸਾਹਿਬ ਦੇ ਦਰਬਾਰ ਵਾਲੇ ਪਾਸੇ।
ਜੀ, ਜੀ।
ਤੇ ਤਸੀਂ ਨਾ ਜ਼ਿੰਦਗੀ 'ਚ ਤੁਹਾਡੇ ਬਹੁਤ ਸਾਰੇ ਐਸੇ ਸੱਜਣ ਹੁੰਦੇ ਨੇ ਕਿ ਜਿਨ੍ਹਾਂ ਕੋਲ ਤੁਹਾਡੀ ਜ਼ਾਤ ਦਾ ਹਿੱਸਾ ਹੁੰਦਾ ਏ। ਠੀਕ ਏ, ਤੁਸੀਂ ਭਾਵੇਂ ਘੰਟੇ ਬੈਠੇ ਰਹੋ, ਕੋਈ ਗੱਲ ਨਹੀਂ ਹੋ ਰਹੀ, ਅੱਧੇ ਪੌਣੇ, ਅੱਧ ਪਚੱਧੇ ਘੰਟੇ ਬਾਅਦ ਤੁਸੀਂ ਕਹਿਣਾ, "ਹੋਰ ਸੁਣਾ?" ਉਹਨੇ ਕਹਿਣਾ, "ਠੀਕ ਏ," ਫਿਰ ਚੁੱਪ ਕਰ ਕੇ ਬਹਿ ਗਏ।
ਚੁੱਪ ਹੋ ਜਾਣਾ।
ਬਸ ਇੱਕ ਸਕੂਨ ਏ ਕਿ ਯਾਰ ਬੈਠਾ ਏ ਨਾਲ।
ਨਾਲ ਬੈਠਾ।
ਠੀਕ ਏ। ਤੇ ਉਹ ਮੇਰਾ ਇੱਕ ਬੜਾ ਅੱਛਾ ਦੋਸਤ ਏ ਜੀ, ਉਸਮਾਨ ਹਨੀਫ, ਤੇ ਮੈਂ ਉਹਨੂੰ ਮਿਲਣ ਵਾਸਤੇ ਗਿਆ ਸੀ, ਐਵੇਂ ਚਾਹ ਚੂਹ ਪੀਤੀ, ਰਾਤ ਦਾ ਟਾਈਮ, ਤੇ ਬੱਦਲ ਕਿਧਰੇ ਨਾ ਗੱਜਿਆ, ਫਿਰ ਹੌਲੀ ਹੌਲੀ ਉਹਨੇ ਕਣੀਆਂ ਵਸਣ ਲੱਗ ਪਈਆਂ। ਤੇ ਪਹਿਲੀ ਬੋਲੀ ਨਾ ਜੀ ਉਸ ਵੇਲੇ ਹੋਈ। ਵਾਹ। ਉਹ ਰات ਅੱਧ ਦਾ ਟਾਈਮ ਸੀ ਤੇ ਉਹ ਹੈ ਸੀ ਕਿ ਪਾਣੀ ਨਦੀਆਂ ਚੋਂ ਚਾਇਆ ਕਾਲੇ ਬੱਦਲਾਂ। ਆਹਾ। ਜੇ ਤੂੰ ਆਖੇਂ ਭਾਰ ਕੂਜ਼ਿਆਂ ਦਾ ਲੱਦ ਲਾਂ।
ਵਾਹ ਵਾਹ।
ਪਾਣੀ ਨਦੀਆਂ ਚੋਂ ਚਾਇਆ ਕਾਲੇ ਬੱਦਲਾਂ, ਜੇ ਤੂੰ ਆਖੇਂ ਭਾਰ ਕੂਜ਼ਿਆਂ ਦਾ ਲੱਦ ਲਾਂ, ਨੀ ਜਿੰਦ ਮੇਰੀ ਤੱਸੀ ਮਰ ਗਈ।
ਓਹ।
ਇਹ ਪਹਿਲੀ ਬੋਲੀ ਹਾਂ, ਇੰਜ ਇੱਕ ਕੈਫੀਅਤ ਇੱਕ ਬਣੀ, ਇੱਕ ਮਾਹੌਲ ਕਹਿ ਲਓ, ਮਾਹੌਲ ਬਣਾਓ।
ਵਾਹ, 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 ਵਾਹ। ਇਹ ਪਹਿਲੀ ਬੋਲੀ। ਕਿੰਨਾ ਕੁ ਚਿਰ ਹੋ ਗਿਆ?
ਇਹ ਭਾਜੀ ਤਕਰੀਬਨ ਗੱਲ ਹੈਗੀ ਕੋਈ 18-19 ਦੀ।
ਅੱਛਾ, ਕੋਈ 7-8 ਸਾਲ ਹੋ ਗਏ।
ਹਾਂ, ਤਕਰੀਬਨ ਹੋ ਗਏ ਆ।
ਮੁੜ ਕੇ ਤੇ ਫੇਰ ਬੋਲੀਆਂ ਤੇ ਬੋਲੀਆਂ ਚੱਲਦੀਆਂ ਰਹੀਆਂ।
ਸਾਈਆਂ ਦਾ, ਉਹਨੇ ਡੱਕਾ ਖੋਲ੍ਹ ਤਾ ਭਾਈ, ਉਹਦੀ ਮਿਹਰਬਾਨੀ ਆ, ਨਹੀਂ ਤੇ ਪਾਣੀ ਕੌਣ ਲੱਗਣ ਦਿੰਦਾ।